ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਤੇ ਕਾਫੀ ਲੰਬੇ ਸਮੇਂ ਤੋਂ ਬਾਅਦ ਆਪਾਂ ਦੁਬਾਰਾ ਵੀਡੀਓ ਸਟਾਰਟ ਕਰਨ ਲੱਗੇ ਹਾਂ ਚੈਨਲ ਤੇ। ਤੇ ਪਿਛਲੀ ਵਾਰ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਆਇਆ ਸੀ ਜੀ, ਤੇ ਅੱਜ ਤਰੀਕ ਹੋ ਗਈ ਅਠਾਈ ਅਗਸਤ ਦੋ ਹਜ਼ਾਰ ਪੱਚੀ। ਤੇ ਤੁਸੀਂ ਦੇਖ ਸਕਦੇ ਹੋ ਇਹ ਪਿੰਡ ਰਾਣਾ ਪੰਜ ਗਰਾਈਂ ਦੀ ਵੀਡੀਓ ਹੈ ਜੀ। ਇਸ ਤੋਂ ਅੱਗੇ ਨੌ ਬਰਾਮ ਸ਼ੇਰ ਸਿੰਘ ਵਾਲਾ ਤੇ ਅੱਗੇ ਗਾਮੂ ਵਾਲਾ ਤੇ ਹੋਰ ਕਾਫੀ ਨੌ, ਇੱਕ ਅਜਾਬਾ ਵੀ ਪਿੰਡ ਆਉਂਦਾ ਜੀ। ਤੇ ਇਸ ਸਾਈਡ ਤੋਂ ਯਾਨੀ ਕਿ ਪਾਕਿਸਤਾਨ ਵਾਲੀ ਸਾਈਡ ਤੋਂ ਇਹ ਦਰਿਆ ਆਉਂਦਾ ਹੈ ਜੀ। ਲਗਭਗ ਪੰਜ ਸੌ ਮੀਟਰ ਤੋਂ ਪਾਕਿਸਤਾਨ ਅੱਗੇ ਸਟਾਰਟ ਹੋ ਜਾਂਦਾ ਹੈ, ਉਸ ਤੋਂ ਬਾਅਦ ਇਹ ਆਪਣਾ ਇੰਡੀਆ ਸਟਾਰਟ ਹੋ ਜਾਂਦਾ ਜੀ। ਤੇ ਇੰਡੀਆ ਤੋਂ ਇਹ ਪਾਣੀ ਇੱਧਰ ਫਿਰ ਹੁੰਦਾ ਹੈ, ਅੱਗੇ ਪਿੰਡਾਂ ਨੂੰ ਕਾਫੀ ਪ੍ਰਭਾਵਿਤ ਕਰਦਾ ਹੈ ਜੀ। ਤੇ ਤੁਸੀਂ ਦੇਖ ਰਹੇ ਹੋ ਇਹ ਜੇ ਸਤਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਪਾਣੀ ਆਉਣਾ ਸਟਾਰਟ ਹੋਇਆ ਸੀ, ਉੱਥੇ ਜਿਹੜੀ ਡਿਫੈਂਸ ਹੈ ਇੰਡੀਆ ਤੇ ਪਾਕਿਸਤਾਨ ਦੀ, ਉੱਥੋਂ ਆਉਣਾ ਸਟਾਰਟ ਹੋਇਆ ਸੀ ਤੇ ਲਗਭਗ ਢਾਈ ਵਜੇ ਦੇ ਕਰੀਬ ਆਹ ਵਾਲੀ ਜਗ੍ਹਾ ਤੇ ਪਾਣੀ ਪਹੁੰਚ ਚੁੱਕਿਆ ਸੀ। ਤੇ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਉੱਥੋਂ ਪਾਣੀ ਆਉਣਾ ਸਟਾਰਟ ਹੋਇਆ ਸੀ ਤੇ ਲਗਭਗ ਦੋ ਦੂਸਰੇ ਦਿਨ ਇੱਥੇ ਪਾਣੀ ਆਉਣਾ ਸ਼ੁਰੂ ਹੋਇਆ ਸੀ। ਤੇ ਇਹ ਯਾਨੀ ਕਿ ਕੱਲ੍ਹ ਸਤਾਈ ਅਗਸਤ ਤੋਂ ਪਾਣੀ ਆਉਣਾ ਸ਼ੁਰੂ ਹੋਇਆ ਦੋ ਹਜ਼ਾਰ ਪੱਚੀ ਤੋਂ। ਉੱਥੋਂ ਸੁਬਾਹ ਲਗਭਗ ਸੱਤ ਵਜੇ ਪਾਣੀ ਆਉਣਾ ਸ਼ੁਰੂ ਹੋ ਚੁੱਕਿਆ ਸੀ ਤੇ ਲਗਭਗ ਦੋ ਵਜੇ ਦੇ ਕਰੀਬ ਇੱਥੋਂ ਪਾਣੀ ਲੰਘਣ ਲੱਗ ਗਿਆ ਸੀ, ਉਤਰਨ ਲੱਗ ਗਿਆ ਸੀ ਇੱਥੋਂ। ਇੱਥੇ ਪੁਲ ਨਹੀਂ ਪ੍ਰੋਵਾਈਡ ਹੈਗੀ ਜੀ, ਸਿਰਫ ਰਸਤਾ ਹੈ ਜੀ। ਅੱਗੇ ਜਿਹੜਾ ਪਿੰਡ ਹੈ ਉਹ ਪਿੰਡ ਨਿਊ ਰਾਣਾ ਪੰਜ ਗਰਾਈਂ ਹੈ ਜੀ ਪਿੰਡ। ਤੇ ਹੁਣ ਤੁਸੀਂ ਦੇਖ ਰਹੇ ਹੋ ਵੀ ਆਵਾਜਾਈ ਬੰਦ ਹੋ ਚੁੱਕੀ ਇੱਥੋਂ, ਠੀਕ ਹੈ ਜੀ। ਤੇ ਬੇੜੀ ਜਿਹੜੀ ਹੈ, ਬੇੜੀ ਵੀ ਹਾਲਤ ਜਿਹੜੀ ਹੈ ਬਹੁਤ ਬੁਰੀ ਹੈ ਜੀ, ਉਹਦੇ ਵਿੱਚ ਵੀ ਪਾਣੀ ਚੱਲ ਜਾਂਦਾ ਜੀ। ਤੇ ਫਸਲਾਂ ਜਿਹੜੀਆਂ ਸੀ ਵਿੱਚ ਬਿਲਕੁਲ ਹੀ ਖਤਮ ਹੋ ਚੁੱਕੀਆਂ ਨੇ, ਦਿਸਣੀਆਂ ਬੰਦ ਹੋ ਚੁੱਕੀਆਂ ਨੇ ਫਸਲਾਂ। ਤੇ ਪਾਣੀ ਦਾ ਵਹਾਅ ਲਗਾਤਾਰ ਵੱਧ ਰਿਹਾ, ਜਿਵੇਂ ਕਿ ਦੱਸ ਰਹੇ ਨੇ ਦੋ ਲੱਖ ਸੱਠ ਹਜ਼ਾਰ ਕਿਊਸਿਕ ਸਤਲੁਜ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ ਜੀ। ਤੇ ਸਤਲੁਜ ਦਰਿਆ ਦੇ ਵਿੱਚੋਂ ਛੋਟਾ ਜਿਹਾ ਦਰਿਆ ਇੱਕ ਨਿਕਲਦਾ ਹੈ ਜੀ ਪਾਕਿਸਤਾਨ ਤੋਂ, ਯਾਨੀ ਕਿ ਸਤਲੁਜ ਦਰਿਆ ਦੇ ਵਿੱਚ ਇਹ ਜੁਆਇੰਟ ਹੁੰਦਾ ਥੋੜ੍ਹਾ ਜਿਹਾ, ਤੇ ਉਹ ਤੋਂ ਅੱਗੇ ਮਤਲਬ ਉੱਥੋਂ ਯਾਨੀ ਕਿ ਨਿਕਲਦਾ ਹੈ ਜੀ ਤੇ ਅੱਗੇ ਪਿੰਡਾਂ ਨੂੰ ਪ੍ਰਭਾਵਿਤ ਕਰਦਾ ਹੈ ਜੀ ਆਪਣੇ ਪੰਜਾਬ ਵਿੱਚ। ਤੇ ਪਾਣੀ ਕਾਫੀ ਪੱਧਰ, ਯਾਨੀ ਕਿ ਸ਼ਾਮ ਨੂੰ ਪਾਣੀ ਇੱਥੋਂ ਲਗਭਗ ਅੱਧਾ ਫੁੱਟ ਪਾਣੀ ਲੰਘਣ ਲੱਗ ਗਿਆ ਸੀ ਆਪਣੀ ਸੜਕ ਦੇ ਉੱਪਰੋਂ। ਤੇ ਅੱਜ ਸੁਬਾਹ ਅੱਠ ਵਜੇ ਦਾ ਟਾਈਮ ਹੈ ਜੀ, ਤੇ ਪਾਣੀ ਤੁਸੀਂ ਦੇਖ ਲਓ ਲਗਭਗ ਲੱਕ ਦੇ ਉੱਪਰ ਦੇ ਪਾਣੀ ਹੋ ਚੁੱਕਿਆ ਹੈ। ਜਿਹੜੇ ਆ ਛੋਟੇ ਛੋਟੇ ਪੋਲ ਦੇਖ ਰਹੇ ਹੋ, ਠੀਕ ਹੈ ਜੀ, ਇਹ ਲਗਭਗ ਚਾਰ ਫੁੱਟ ਦੀ ਉਚਾਈ ਹੈ ਪੋਲਾਂ ਦੀ। ਤੇ ਆਹ ਦੇਖ ਲਓ ਕੁਝ ਪੋਲ ਜਿਹੜੇ ਨੇ ਪਾਣੀ ਦੇ ਹੇਠਾਂ ਡੁੱਬ ਚੁੱਕੇ ਨੇ ਤੇ ਇੱਥੇ ਅਜੇ ਤੱਕ ਬੇੜੀ ਵੀ ਨਹੀਂ ਮੌਜੂਦ ਹੈ ਜੀ। ਤੇ ਜਿਹੜੀਆਂ ਆਪਣੀਆਂ ਗਾਈਡਲਾਈਨਸ ਨੇ ਉਹ ਜ਼ਰੂਰ ਫੋਲੋ ਕਰਿਆ ਕਰੋ। ਜੋ ਵੀ ਇਹ ਜਿੰਨਾ ਵੀ ਪਾਣੀ ਆ ਰਿਹਾ ਹੈ ਸਰਕਾਰੀ ਗਾਈਡਲਾਈਨਸ ਦੇ ਅਕੋਰਡਿੰਗ ਤੁਸੀਂ ਜ਼ਰੂਰ ਦੇਖਿਆ ਕਰੋ। ਤੇ ਬਾਕੀ ਆਪਾਂ ਸ਼ਾਮ ਨੂੰ ਵੀ ਵੀਡੀਓ ਦੁਬਾਰਾ ਕਰਾਂਗੇ ਕਿ ਕਿੰਨਾ ਪਾਣੀ ਵਧਿਆ ਕਿੰਨਾ ਨਹੀਂ। ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ ਬਹੁਤ ਹੀ ਜਲਦ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।